ਇੱਕ ਸਰਕਾਰੀ ਅਧਿਆਪਕ ਦੀ ਅਜਿਹੀ ਘਿਨੌਣੀ ਹਰਕਤ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਦਰਅਸਲ ਉਸ ਦੀ ਪਤਨੀ ਵੀ ਇਸ ਘਿਨੌਣੀ ਹਰਕਤ ਦੇ ਵਿੱਚ ਉਸ ਦਾ ਸਾਥ ਦਿੰਦੀ ਨਜ਼ਰ ਆਈ, ਜਿਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਦੀ ਹਵਾ ਖਾਣੀ ਪਈ ਹੈ। ਜੀ ਹਾਂ, ਅਧਿਆਪਕ ਨੇ ਆਪਣੀ ਸਰਕਾਰੀ ਨੌਕਰੀ ਬਚਾਉਣ ਦੇ ਲਈ ਆਪਣੇ 6 ਦਿਨਾਂ ਦੇ ਬੱਚੇ ਨੂੰ ਜੰਗਲ ਦੇ ਵਿੱਚ ਪੱਥਰਾਂ ਵਿਚਕਾਰ ਦੱਬ ਦਿੱਤਾ। ਉਸ ਦੀ ਪਤਨੀ ਵੀ ਇਸ ਘਿਨੌਣੀ ਸਾਜ਼ਿਸ਼ ਦੇ ਵਿੱਚ ਸ਼ਾਮਲ ਸੀ। ਦੋਸ਼ੀ ਬਬਲੂ ਡੰਡੋਲੀਆ ਸਦੌਲੀ ਪਿੰਡ ਦਾ ਰਹਿਣ ਵਾਲਾ ਤੇ ਅਮਰਵਾੜਾ ਵਿੱਚ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਅਧਿਆਪਕ ਹੈ। ਦੱਸਦੀ ਕਿ ਉਹਨਾਂ ਦੇ ਪਹਿਲਾਂ ਹੀ ਤਿੰਨ ਬੱਚੇ ਨੇ, ਜਿਨ੍ਹਾਂ ਦੀ ਉਮਰ 8, 6 ਅਤੇ 4 ਸਾਲ ਹੈ। ਕਿਹਾ ਜਾ ਰਿਹਾ ਕਿ ਜੋੜੇ ਨੇ ਆਪਣਾ ਤੀਜਾ ਬੱਚਾ ਪਾਲਣ ਪੋਸ਼ਣ ਕਰਨ ਦੇ ਲਈ ਕਿਸੇ ਹੋਰ ਨੂੰ ਦੇ ਦਿੱਤਾ। ਬਬਲੂ ਤੇ ਉਸਦੀ ਪਤਨੀ ਨੇ ਚੌਥੀ ਪ੍ਰੈਗਨੈਂਸੀ ਨੂੰ ਲੁਕਾਇਆ। 23 ਸਤੰਬਰ ਨੂੰ ਘਰ ਦੇ ਵਿੱਚ ਬੱਚੇ ਨੂੰ ਜਨਮ ਦਿੰਦੀ ਹੈ ਉਸਦੀ ਪਤਨੀ, ਜਿਸ ਤੋਂ ਬਾਅਦ ਪਤਨੀ ਦੀ ਹਾਲਤ ਖਰਾਬ ਹੋ ਜਾਂਦੀ ਹੈ, ਸਿਹਤ ਵਿਗੜ ਜਾਂਦੀ ਹੈ। ਉਸ ਨੂੰ ਕਮਿਊਨਿਟੀ ਹੈਲਥ ਸੈਂਟਰ ਦਾਖਲ ਕਰਵਾਇਆ ਗਿਆ। ਦੱਸਦੇ ਕਿ ਇਲਾਜ ਤੋਂ ਬਾਅਦ ਜੋੜੇ ਨੇ 27 ਸਤੰਬਰ ਨੂੰ ਨਵ ਜਨਮੇ ਬੱਚੇ ਨੂੰ ਜੰਗਲ ਦੇ ਵਿੱਚ ਛੱਡ ਦਿੱਤਾ। ਪੂਰੀ ਰਾਤ ਉਹ ਬੱਚਾ ਠੰਡ ਤੇ ਮੀਂਹ ਦੇ ਵਿੱਚ ਉੱਥੇ ਰਿਹਾ। ਪਿੰਡ ਵਾਸੀਆਂ ਨੇ ਆਖਰਕਾਰ ਨਵਜੰਮੇ ਬੱਚੇ ਨੂੰ ਲੱਭ ਲਿਆ। ਪੁਲਿਸ ਨੂੰ ਸੂਚਨਾ ਦਿੱਤੀ ਗਈ। ਇਨਫੈਕਸ਼ਨ ਦੇ ਖਤਰੇ ਕਾਰਨ ਬੱਚੇ ਨੂੰ ਜ਼ਿਲ੍ਹਾ ਹਸਪਤਾਲ ਰੈਫਰ ਕੀਤਾ ਗਿਆ। ਪੁਲਿਸ ਨੇ ਕਤਲ ਦਾ ਮਾਮਲਾ ਦਰਜ ਕੀਤਾ, ਜੋੜੇ ਨੂੰ ਗ੍ਰਿਫਤਾਰ ਕੀਤਾ ਗਿਆ, ਅਦਾਲਤ 'ਚ ਪੇਸ਼ ਕਰ ਦਿੱਤਾ ਗਿਆ, ਜਿੱਥੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਧਿਆਨਯੋਗ ਇਹ ਵੀ ਗੱਲ ਹੈ ਕਿ ਮੱਧ ਪ੍ਰਦੇਸ਼ ਦੇ ਵਿੱਚ ਦੋ ਤੋਂ ਵੱਧ ਬੱਚੇ ਹੋਣ ਤੇ ਸਰਕਾਰੀ ਨੌਕਰੀ ਤੋਂ ਬਰਖਾਸਤਗੀ ਦੀ ਸਜ਼ਾ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਦੋਸ਼ੀ ਦੇ ਤੀਜੇ ਬੱਚੇ ਬਾਰੇ ਅਣਜਾਣ ਨੇ, ਪਰ ਜੇਕਰ ਸ਼ਿਕਾਇਤ ਮਿਲਦੀ ਹੈ ਤਾਂ ਹੁਣ ਕਾਰਵਾਈ ਹੋਵੇਗੀ। ਜੀ ਹਾਂ, ਦੋ ਤੋਂ ਤੀਜੇ ਬੱਚੇ ਹੋ ਜਾਵੇ ਤਾਂ ਇਸ ਤੋਂ ਬਾਅਦ ਸਰਕਾਰੀ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਜਾਂਦਾ ਹੈ, ਜਿਸ ਦੇ ਕਾਰਨ ਇਸ ਜੋੜੇ ਨੇ ਅਜਿਹੀ ਘਿਨੌਣੀ ਹਰਕਤ ਆਪਣੇ ਬੱਚੇ ਦੇ ਨਾਲ ਕੀਤੀ ਹੈ। ਸਰਕਾਰੀ ਨੌਕਰੀ ਬਚਾਉਣ ਦੇ ਚੱਲਦਿਆਂ ਉਸਨੇ ਆਪਣਾ 10 ਦਿਨਾਂ ਦਾ ਬੱਚਾ ਜੰਗਲ ਦੇ ਵਿੱਚ ਛੱਡ ਦਿੱਤਾ। ਸਰਕਾਰੀ ਅਧਿਆਪਕ ਤੇ ਉਸਦੀ ਪਤਨੀ ਦਾ ਕਾਰਨਾਮਾ ਤੁਸੀਂ ਖੁਦ ਹੀ ਸੁਣੋ। ਇੱਕ ਸਰਕਾਰੀ ਅਧਿਆਪਕ ਦੀ ਅਜਿਹੀ ਘਿਨੌਣੀ ਹਰਕਤ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਦਰਅਸਲ ਉਸ ਦੀ ਪਤਨੀ ਵੀ ਇਸ ਘਿਨੌਣੀ ਹਰਕਤ ਦੇ ਵਿੱਚ ਉਸ ਦਾ ਸਾਥ ਦਿੰਦੀ ਨਜ਼ਰ ਆਈ, ਜਿਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਦੀ ਹਵਾ ਖਾਣੀ ਪਈ ਹੈ। ਜੀ ਹਾਂ, ਅਧਿਆਪਕ ਨੇ ਆਪਣੀ ਸਰਕਾਰੀ ਨੌਕਰੀ ਬਚਾਉਣ ਦੇ ਲਈ ਆਪਣੇ 6 ਦਿਨਾਂ ਦੇ ਬੱਚੇ ਨੂੰ ਜੰਗਲ ਦੇ ਵਿੱਚ ਪੱਥਰਾਂ ਵਿਚਕਾਰ ਦੱਬ ਦਿੱਤਾ। ਉਸ ਦੀ ਪਤਨੀ ਵੀ ਇਸ ਘਿਨੌਣੀ ਸਾਜ਼ਿਸ਼ ਦੇ ਵਿੱਚ ਸ਼ਾਮਲ ਸੀ। ਦੋਸ਼ੀ ਬਬਲੂ ਡੰਡੋਲੀਆ ਸਦੌਲੀ ਪਿੰਡ ਦਾ ਰਹਿਣ ਵਾਲਾ ਤੇ ਅਮਰਵਾੜਾ ਵਿੱਚ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਅਧਿਆਪਕ ਹੈ। ਦੱਸਦੀ ਕਿ ਉਹਨਾਂ ਦੇ ਪਹਿਲਾਂ ਹੀ ਤਿੰਨ ਬੱਚੇ ਨੇ, ਜਿਨ੍ਹਾਂ ਦੀ ਉਮਰ 8, 6 ਅਤੇ 4 ਸਾਲ ਹੈ। ਕਿਹਾ ਜਾ ਰਿਹਾ ਕਿ ਜੋੜੇ ਨੇ ਆਪਣਾ ਤੀਜਾ ਬੱਚਾ ਪਾਲਣ ਪੋਸ਼ਣ ਕਰਨ ਦੇ ਲਈ ਕਿਸੇ ਹੋਰ ਨੂੰ ਦੇ ਦਿੱਤਾ। ਬਬਲੂ ਤੇ ਉਸਦੀ ਪਤਨੀ ਨੇ ਚੌਥੀ ਪ੍ਰੈਗਨੈਂਸੀ ਨੂੰ ਲੁਕਾਇਆ। 23 ਸਤੰਬਰ ਨੂੰ ਘਰ ਦੇ ਵਿੱਚ ਬੱਚੇ ਨੂੰ ਜਨਮ ਦਿੰਦੀ ਹੈ ਉਸਦੀ ਪਤਨੀ, ਜਿਸ ਤੋਂ ਬਾਅਦ ਪਤਨੀ ਦੀ ਹਾਲਤ ਖਰਾਬ ਹੋ ਜਾਂਦੀ ਹੈ, ਸਿਹਤ ਵਿਗੜ ਜਾਂਦੀ ਹੈ। ਉਸ ਨੂੰ ਕਮਿਊਨਿਟੀ ਹੈਲਥ ਸੈਂਟਰ ਦਾਖਲ ਕਰਵਾਇਆ ਗਿਆ। ਦੱਸਦੇ ਕਿ ਇਲਾਜ ਤੋਂ ਬਾਅਦ ਜੋੜੇ ਨੇ 27 ਸਤੰਬਰ ਨੂੰ ਨਵ ਜਨਮੇ ਬੱਚੇ ਨੂੰ ਜੰਗਲ ਦੇ ਵਿੱਚ ਛੱਡ ਦਿੱਤਾ। ਪੂਰੀ ਰਾਤ ਉਹ ਬੱਚਾ ਠੰਡ ਤੇ ਮੀਂਹ ਦੇ ਵਿੱਚ ਉੱਥੇ ਰਿਹਾ। ਪਿੰਡ ਵਾਸੀਆਂ ਨੇ ਆਖਰਕਾਰ ਨਵਜੰਮੇ ਬੱਚੇ ਨੂੰ ਲੱਭ ਲਿਆ। ਪੁਲਿਸ ਨੂੰ ਸੂਚਨਾ ਦਿੱਤੀ ਗਈ। ਇਨਫੈਕਸ਼ਨ ਦੇ ਖਤਰੇ ਕਾਰਨ ਬੱਚੇ ਨੂੰ ਜ਼ਿਲ੍ਹਾ ਹਸਪਤਾਲ ਰੈਫਰ ਕੀਤਾ ਗਿਆ। ਪੁਲਿਸ ਨੇ ਕਤਲ ਦਾ ਮਾਮਲਾ ਦਰਜ ਕੀਤਾ, ਜੋੜੇ ਨੂੰ ਗ੍ਰਿਫਤਾਰ ਕੀਤਾ ਗਿਆ, ਅਦਾਲਤ 'ਚ ਪੇਸ਼ ਕਰ ਦਿੱਤਾ ਗਿਆ, ਜਿੱਥੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਧਿਆਨਯੋਗ ਇਹ ਵੀ ਗੱਲ ਹੈ ਕਿ ਮੱਧ ਪ੍ਰਦੇਸ਼ ਦੇ ਵਿੱਚ ਦੋ ਤੋਂ ਵੱਧ ਬੱਚੇ ਹੋਣ ਤੇ ਸਰਕਾਰੀ ਨੌਕਰੀ ਤੋਂ ਬਰਖਾਸਤਗੀ ਦੀ ਸਜ਼ਾ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਦੋਸ਼ੀ ਦੇ ਤੀਜੇ ਬੱਚੇ ਬਾਰੇ ਅਣਜਾਣ ਨੇ, ਪਰ ਜੇਕਰ ਸ਼ਿਕਾਇਤ ਮਿਲਦੀ ਹੈ ਤਾਂ ਹੁਣ ਕਾਰਵਾਈ ਹੋਵੇਗੀ। ਜੀ ਹਾਂ, ਦੋ ਤੋਂ ਤੀਜੇ ਬੱਚੇ ਹੋ ਜਾਵੇ ਤਾਂ ਇਸ ਤੋਂ ਬਾਅਦ ਸਰਕਾਰੀ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਜਾਂਦਾ ਹੈ, ਜਿਸ ਦੇ ਕਾਰਨ ਇਸ ਜੋੜੇ ਨੇ ਅਜਿਹੀ ਘਿਨੌਣੀ ਹਰਕਤ ਆਪਣੇ ਬੱਚੇ ਦੇ ਨਾਲ ਕੀਤੀ ਹੈ। ਸਰਕਾਰੀ ਨੌਕਰੀ ਬਚਾਉਣ ਦੇ ਚੱਲਦਿਆਂ ਉਸਨੇ ਆਪਣਾ 10 ਦਿਨਾਂ ਦਾ ਬੱਚਾ ਜੰਗਲ ਦੇ ਵਿੱਚ ਛੱਡ ਦਿੱਤਾ। ਸਰਕਾਰੀ ਅਧਿਆਪਕ ਤੇ ਉਸਦੀ ਪਤਨੀ ਦਾ ਕਾਰਨਾਮਾ ਤੁਸੀਂ ਖੁਦ ਹੀ ਸੁਣੋ।